ਡੇਲੀ ਤਾਂ ਆਪਣੇ ਕੋਲੋਂ ਲੱਗਿਆ ਹੀ ਨਹੀਂ ਜਾਂਦਾ ਸੂਟਾਂ ਨੂੰ। ਅਤੇ ਜੀ ਹੁਣ ਮੇਰੇ ਜਿਹੜੇ ਕਸਟਮਰ ਸੀਗੇ, ਉਹ ਸੂਟ ਮੰਗਦੇ ਪਏ ਸੀਗੇ, ਅਤੇ ਇਸ ਕਰਕੇ ਜੀ ਹੈ ਨਾ ਮਿਸਤਰੀ ਜਿਹੜੇ ਪਹਿਲਾਂ ਆਪਾਂ ਨੂੰ ਅੰਦਰ ਨਹੀਂ ਸੀ ਆਉਣ ਦਿੰਦੇ ਹੈਗੇ। ਅਤੇ ਫਿਰ ਜੀ ਉਹਨਾਂ ਨੇ ਜਦੋਂ ਥੋੜ੍ਹਾ ਥੋੜ੍ਹਾ ਕੰਮ ਜਿਹੜਾ ਫਿਨਿਸ਼ ਕੀਤਾ, ਅਤੇ ਫਿਰ ਮੈਂ ਅੰਦਰ ਆਈ। ਅਤੇ ਅੰਦਰ ਆ ਕੇ ਇੱਕ ਦਿਨ ਤਾਂ ਪਹਿਲਾਂ ਮੈਂ ਕੀਤੀ ਸਫਾਈ। ਸਫਾਈ ਕਰਨ ਤੋਂ ਬਾਅਦ ਵਿੱਚ ਫਿਰ ਜੀ ਮੈਂ ਜਿਹੜੇ ਸੂਟ ਸੀਗੇ ਉਹਨਾਂ ਨੂੰ ਕਟਿੰਗ ਲਿਆ ਸੀਗਾ ਕਰ। ਅਤੇ ਕਟਿੰਗ ਕਰਨ ਤੋਂ ਬਾਅਦ ਜੀ ਮੈਂ ਆਖਿਆ ਵੀ ਹੁਣ ਆਪਾਂ ਨੂੰ ਮਨ ਮਾਰ ਕੇ ਤਾਂ ਇਹ ਸੂਟ ਜਿਹੜੇ ਹੈਗੇ ਆ ਸਿਉਣੇ ਹੀ ਪੈਣੇ ਨੇ, ਕਿਉਂਕਿ ਜੇ ਕਾਫੀ ਦਿਨ ਸੂਟ ਪਏ ਰਹਿਣ ਨਾ ਹੈ ਨਾ, ਅਤੇ ਇਹਨਾਂ ਨੂੰ ਵੈਸੇ ਵੀ ਤਿੰਨ ਚਾਰ ਦਿਨ ਹੋ ਗਏ ਸੀ ਪਿਆਂ ਨੂੰ, ਅਤੇ ਨਾ ਤਾਂ ਮੈਂ ਆਪਣਾ ਕੁਛ ਕਰ ਪਾਉਂਦੀ ਸੀਗੀ ਅਤੇ ਨਾ ਹੀ ਕਿਸੇ ਦਾ, ਕਿਉਂਕਿ ਹੈ ਨਾ ਜਦੋਂ ਘਰ ਦੇ ਵਿੱਚ ਖਿਲਾਰਾ ਹੋਵੇ ਨਾ, ਤਾਂ ਫਿਰ ਜਿਹੜਾ ਆ ਵੀ ਦਿਲ ਨਹੀਂ ਕਰਦਾ ਹੈਗਾ ਕਿਸੇ ਕੰਮ ਨੂੰ ਵੀ। ਅਤੇ ਖਿਲਾਰਾ ਬਹੁਤ ਜ਼ਿਆਦਾ ਸੀਗਾ, ਅਤੇ ਮੇਰੇ ਕਸਟਮਰ ਕਹਿੰਦੇ ਸੀਗੇ ਕਿ ਮੈਨੂੰ ਸੂਟ ਸਾਨੂੰ ਜਲਦੀ ਤੋਂ ਜਲਦੀ ਦਿਓ। ਵੈਸੇ ਮੈਂ ਉਹਨਾਂ ਦੇ ਸੂਟ ਪਹਿਲਾਂ ਦੋ ਸਿਲਾਈ ਕਰਕੇ ਫੜਾ ਦਿੱਤੇ ਸੀਗੇ, ਅਤੇ ਹੁਣ ਉਹਨਾਂ ਦੇ ਦੋ ਹੋਰ ਆਏ ਹੋਏ ਆ। ਅਤੇ ਫਿਰ ਮੈਂ ਕਿਹਾ ਜੀ ਲਿਆਓ, ਆਪਾਂ ਇਹ ਵੀ ਸਿਲਾਈ ਕਰ ਲੈਂਦੇ ਹੈਗੇ ਆ। ਅਤੇ ਇੱਥੇ ਮੈਂ ਕਰਦੀ ਪਈ ਸੀਗੀ ਜੀ ਸੂਟ ਸਿਲਾਈ। ਅਤੇ ਤੁਸੀਂ ਜੁੜੇ ਰਹੋ ਜੀ ਮੇਰੀ ਵੀਡੀਓ ਦੇ ਨਾਲ ਐਂਡ ਤੱਕ, ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਅਤੇ ਤੁਸੀਂ ਜੁੜੇ ਰਹੋ ਜੀ ਮੇਰੇ ਵਲੌਗ ਨਾਲ। ਇੱਥੇ ਭਈਏ ਨੇ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਸੀਗਾ ਡਸਟਿੰਗ ਉਡਾਉਣੀ ਕਰਤੀ ਸੀਗੀ ਫਿਰ ਤੋਂ ਸ਼ੁਰੂ, ਅਤੇ ਫਿਰ ਆਪਾਂ ਘੱਟੋ ਘੱਟੀ ਹੋ ਗਏ ਸੀਗੇ, ਬਹੁਤ ਜ਼ਿਆਦਾ ਡਸਟਿੰਗ ਫਿਰ ਅੰਦਰ ਆ ਗਈ ਸੀ। ਅਤੇ ਮੈਂ ਇੱਥੇ ਭਰਦੀ ਪਈ ਜੀ ਫਿਰਕੀ, ਅਤੇ ਫਿਰਕੀ ਜਿਹੜੀ ਹੈਗੀ ਸੀਗੀ, ਪਤਾ ਨਹੀਂ ਕੀ ਹੋ ਗਿਆ ਡਸਟਿੰਗ ਦੇ ਕਾਰਨ, ਇੱਕ ਤਾਂ ਮੈਨੂੰ ਆਵਾਜ਼ ਬਹੁਤ ਜ਼ਿਆਦਾ ਆ ਰਹੀ ਸੀਗੀ ਵਿੱਚ। ਲਓ ਜੀ, ਆਪਾਂ ਲਈ ਫਿਰਕੀ ਭਰ। ਫਿਰਕੀ ਭਰਨ ਤੋਂ ਬਾਅਦ ਜਿਹੜੇ ਬਈਏ ਸੀਗੇ, ਉਹਨੇ ਬਹੁਤ ਜ਼ਿਆਦਾ ਡਸਟਿੰਗ ਕੀਤੀ ਹੋਈ ਸੀ। ਮੈਂ ਕਿਹਾ ਕਿ ਫਿਰਕੀ ਲਗਾ ਕੇ ਅਤੇ ਫਿਰ ਹੀ ਆਪਾਂ ਜਿਹੜੇ ਹੈਗਾ ਹੈ ਮਸ਼ੀਨ ਦੇ ਵਿੱਚੋਂ ਡਸਟਿੰਗ ਕੱਢ ਕੇ ਅਤੇ ਫਿਰ ਹੀ ਆਪਾਂ ਜਿਹੜਾ ਆਪਣਾ ਕੰਮ ਆ ਉਹ ਸ਼ੁਰੂ ਕਰਦੇ ਹੈਗੇ ਆ। ਅਤੇ ਫਿਰ ਜੀ ਮੈਂ ਨਾ ਇੱਥੇ ਨਾ ਆਪਣੀ ਫਿਰਕੀ ਲਗਾ ਕੇ, ਸੂਈ ਦੇ ਵਿੱਚ ਧਾਗਾ ਪਾ ਕੇ, ਅਤੇ ਤੁਸੀਂ ਕਹਿੰਦੇ ਹੋਣੇ ਸਾਰੇ ਕਿ ਕਿ ਕਿੰਨਾ ਹਨੇਰਾ ਹੈ ਇੱਥੇ, ਬਟ ਹਨੇਰਾ ਨਹੀਂ ਹੈਗਾ, ਬਹੁਤ ਜ਼ਿਆਦਾ ਚਾਨਣ ਸੀਗਾ ਅਤੇ ਰੌਸ਼ਨੀ ਬਹੁਤ ਜ਼ਿਆਦਾ ਬਾਹਰੋਂ ਵੀ ਆਉਂਦੀ ਪਈ ਸੀਗੀ, ਅਤੇ ਅੰਦਰ ਵੀ ਮੈਂ ਦੋ ਲਾਈਟਸ ਲਾਈਆਂ ਹੋਈਆਂ ਨੇ। ਅਤੇ ਫਿਰ ਜੀ ਇੱਥੇ ਮੇਰੇ 'ਤੇ ਵੀ ਬਹੁਤ ਜ਼ਿਆਦਾ ਡਸਟਿੰਗ ਪੈ ਗਈ ਸੀਗੀ, ਮੈਂ ਵੀ ਆਪਣੀ ਡਸਟਿੰਗ ਜਿਹੜੀ ਹੈਗੀ ਸੀ ਉਹਨੂੰ ਸਾਫ਼ ਕਰਦੀ ਪਈ ਸੀਗੀ। ਅਤੇ ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਮਸ਼ੀਨ ਦੀ ਵੀ ਡਸਟਿੰਗ ਸਾਫ਼ ਕਰਕੇ, ਆਪਣੀ ਚੇਅਰ ਸਾਫ਼ ਕਰਕੇ, ਅਤੇ ਫਿਰ ਹੀ ਮੈਂ ਜਿਹੜੇ ਹੈਗਾ ਉਹ ਕੱਪੜੇ ਸਿਲਾਈ ਕਰਨ ਬੈਠਦੀ ਹੈਗੀ ਆ। ਅਤੇ ਬਈਏ ਹੈ ਨਾ ਉਹ ਕਦੀ ਤਾਂ ਉੱਧਰ ਪਲੇਟ ਕੱਟਣ ਲੱਗ ਪੈਂਦੇ ਸੀ, ਕਦੇ ਇੱਧਰ ਦੂਸਰਾ ਭਈਆ ਕੱਟਣ ਲੱਗ ਪੈਂਦਾ ਸੀਗਾ, ਕਿਉਂਕਿ ਆਪਣੇ ਬਸ ਦੋ ਹੀ ਭਈਏ ਜਿਹੜੇ ਹੈਗੇ ਨੇ ਉਹ ਕੰਮ 'ਤੇ ਲੱਗੇ ਹੋਏ ਨੇ। ਜ਼ਿਆਦਾ ਭਈਏ ਨਹੀਂ ਕੰਮ 'ਤੇ ਲੱਗੇ ਹੈਗੇ, ਉਹ ਦੋਨੇ ਹੀ ਬਸ, ਇੱਕ ਠੇਕੇਦਾਰ ਹੈ ਅਤੇ ਜਿਹੜਾ ਇੱਕ ਠੇਕੇਦਾਰ ਦੇ ਨਾਲ ਉਸ ਦੇ ਨਾਲ ਜਿਹੜਾ ਇੱਕ ਮੁੰਡਾ ਕੰਮ ਕਰਦਾ, ਬਸ ਇੱਕ ਉਹੀ। ਅਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਤੁਹਾਡੀ ਹਮੇਸ਼ਾ ਸਾਰੇ ਚੜ੍ਹਦੀ ਕਲਾ। Welcome ਕਰਦੇ ਤੁਹਾਡੇ ਆਪਣੇ YouTube channel Dhaliwal family vlogs ਦੇ ਵਿੱਚ। ਹਾਂਜੀ ਜੀ, ਕਾਫੀ ਦਿਨਾਂ ਦੇ ਬਾਅਦ ਆਪਾਂ ਜਿਹੜਾ ਹੈਗਾ ਆਪਣੇ ਸੂਟ ਸਟਿਚ ਕਰਨ ਲੱਗੇ ਹੈਗੇ ਆ। ਤੇ ਜਿਹੜਾ ਹਾਫ ਤਾਂ ਮੈਂ ਕਰਕੇ ਰੱਖਿਆ ਹੋਇਆ ਤੇ ਹਾਫ ਜਿਹੜਾ ਹੈਗਾ ਸੀ ਸਟਿਚ ਹੋ ਰਿਹਾ ਸੀ। ਤੇ ਆਪਾਂ ਮੈਂ ਇੱਥੇ ਗਲਾ ਪਾ ਕੇ ਰੱਖਿਆ ਸੀ, ਜਿਹੜਾ ਸੀ ਕਾਫੀ ਕੰਮ ਕਰ ਲਿਆ। ਤੇ ਆਪਣੇ ਜੀ ਜਿਹੜੇ ਮੈਂ ਸਟਿਚ ਨਹੀਂ ਸੀ ਕਰ ਪਾਉਂਦੀ, ਕਿਉਂਕਿ ਵੈਸੇ ਮੈਂ ਰੋਜ਼ ਨਹੀਂ ਸੀਗੀ, ਮੇਰਾ ਸੂਟ ਕਰਨੇ ਸੀਗੇ ਸਟਿਚ। ਤੇ ਆਪਾਂ ਕਟਿੰਗ ਕਰਦੇ
ਅਤੇ ਆਪਣੇ ਜੀ ਇੱਥੇ ਨਾ ਹਾਫ ਜਿਹੜਾ ਉਹ ਬਣਿਆ ਹੋਇਆ ਸੀਗਾ ਅਤੇ ਸਲਵਾਰ ਜਿਹੜੀ ਹਾਫ ਬਣੀ ਹੋਈ ਸੀਗੀ ਅਤੇ ਕਮੀਜ਼ ਦਾ ਵੀ ਗਲਾ ਗੁਲਾ ਜਿਹੜਾ ਹੈਗਾ ਸੀ ਮੈਂ ਬਣਾ ਕੇ ਰੱਖਿਆ ਸੀ, ਕਿਉਂਕਿ ਮੈਂ ਥੋੜ੍ਹਾ ਟਾਈਮ ਥੋੜ੍ਹਾ ਸਾਰੇ ਅੱਧਾ ਜਿਹੜਾ ਕੰਮ ਆ ਨਾ ਮੈਂ ਰਾਤ ਨੂੰ ਰੈਡੀ ਕਰਕੇ ਰੱਖ ਲੈਂਦੀ ਹੁੰਦੀ ਹਾਂ ਅਤੇ ਫਿਰ ਮੈਂ ਜਿਹੜਾ ਸੁਬਾਹ ਸੂਟ ਹੁੰਦਾ ਉਸਨੂੰ ਸਟਿਚ ਕਰਨ ਲੱਗ ਪੈਂਦੀ ਹੁੰਦੀ। ਅਤੇ ਮੈਂ ਜਿੱਥੇ ਹੈ ਨਾ ਲੱਗੀ ਸੀਗੀ ਪੌਂਚੇ ਬਣਾਉਣ, ਅਤੇ ਬਟ ਜਿਹੜੀ ਮੇਰੀ ਮਸ਼ੀਨ ਆ ਹੈ ਨਾ, ਅਤੇ ਇਹ ਡਸਟਿੰਗ ਦਾ ਕਰਕੇ ਹੈ ਨਾ, ਕਈ ਵਾਰ ਤੁਹਾਨੂੰ ਪਤਾ ਕਿ ਜਦੋਂ ਡਸਟਿੰਗ ਹੋ ਜਾਂਦੀ ਹੈਗੀ ਆ ਤਾਂ ਨਾ ਮਸ਼ੀਨ ਫਿਰ ਘੱਟ ਤੁਰਦੀ ਆ। ਫਿਰ ਮੈਂ ਇਸਨੂੰ ਝਾੜਿਆ ਪੂੰਝਿਆ ਅਤੇ ਫਿਰ ਇਹ ਮਿੰਟੋ ਮਿੰਟ ਤੁਰ ਪਈ। ਅਤੇ ਫਿਰ ਜੀ ਥੋੜ੍ਹਾ ਜਿਹਾ ਇਸਨੇ ਧਾਗਾ ਦੋ ਕੁ ਵਾਰੀ ਮੈਨੂੰ ਖਰਾਬ ਕੀਤਾ। ਫਿਰ ਜੀ ਆਪਾਂ ਫਟਾਫਟ ਬਣਾ ਦਿੱਤੇ ਇਸ ਦੇ ਪੌਂਚੇ। ਜਿੱਥੇ ਮੈਂ ਪੌਣੇ ਘੰਟੇ ਵਿੱਚ ਬਣਾਉਣੇ ਸੀ, ਉੱਥੇ ਮੈਂ ਅੱਧੇ ਘੰਟੇ ਵਿੱਚ ਦੋਨੇ ਹੀ ਪੌਂਚੇ ਬਣਾ ਕੇ ਕਰ ਦਿੱਤੇ ਸੀਗੇ ਰੈਡੀ। ਅਤੇ ਆਪਣੇ ਜੀ ਹੁਣ ਇੰਟਰਸਟਿੰਗ ਇੰਟਰਸਟਿੰਗ ਡੇਲੀ ਵੀਡੀਓਸ ਜਿਹੜੀਆਂ ਆਇਆ ਕਰਨਗੀਆਂ, ਇੱਕ ਦਿਨ ਛੱਡ ਕੇ ਇੱਕ ਦਿਨ ਵਲੋਗ ਆਪਣਾ ਆਇਆ ਕਰੂਗਾ। ਵੈਸੇ ਤਾਂ ਮੈਂ ਡੇਲੀ ਕੋਸ਼ਿਸ਼ ਕਰੂੰਗੀ ਕਿ ਮੈਂ ਡੇਲੀ ਤੁਹਾਡੇ ਲਈ ਵਲੋਗ ਲੈ ਕੇ ਆਵਾਂ। ਅਤੇ ਹੁਣ ਜੀ ਆਪਣੇ ਜਿਹੜਾ ਵੀਰਾ ਹੈ ਨਾ, ਉਹ ਵੀ ਗਿਆ ਆ ਆ ਅਤੇ ਆਪਾਂ ਕੱਲ੍ਹ ਨੂੰ ਤੁਹਾਡੇ ਨਾਲ ਉਹਦੀ ਵੀਡੀਓ ਵੀ ਸ਼ੇਅਰ ਕਰਾਂਗੇ। ਅਤੇ ਤੁਸੀਂ ਜੁੜੇ ਰਹੋ ਜੀ ਮੇਰੇ ਵਲੋਗ ਦੇ ਨਾਲ। ਅਤੇ ਜੀ ਮੈਂ ਹੈ ਨਾ ਮੈਂ ਕਹਿੰਦੀ ਪਈ ਸੀ ਕਿ ਲਾ ਲਓ ਆਪਾਂ ਨੂੰ ਹੈ ਨਾ ਕਈ ਭੈਣਾਂ ਨੂੰ ਘਰਾਂ ਵਿੱਚ ਕੰਮ ਨਹੀਂ ਲੱਭਦੇ ਹੈਗੇ। ਲਾ ਲਓ ਕਿ ਆਪਾਂ ਕੱਪੜੇ ਜਿਹੜੇ ਹੈਗਾ ਉਹ ਸਿਲਾਈ ਕਰਨੇ ਦਿੰਦੇ ਹਾਂ, ਜਿੱਥੋਂ ਤੱਕ ਆਪਾਂ ਨੂੰ ਥੋੜ੍ਹੇ ਮਾ ਮਾੜੇ ਮੋਟੇ ਵੀ ਆਉਂਦੇ ਆ ਨਾ, ਆਪਾਂ ਨੂੰ ਘਰੇ ਬੈਠ ਕੇ ਕਰਨੇ ਚਾਹੀਦੇ ਆ। ਅਤੇ ਇਸ ਦੇ ਨਾਲ ਆਪਣੀ ਵੀ ਨੌਲੇਜ ਵੱਧਦੀ ਹੈ ਅਤੇ ਆਪਾਂ ਨੂੰ ਜਿਹੜੇ ਕੱਪੜੇ ਨਾ ਉਹ ਸਟਿਚ ਵੀ ਕਰਨੇ ਆ ਜਾਂਦੇ ਆ। ਫਿਰ ਆਪਣੀ ਜਿਹੜੀ ਮੀਨ ਕਿ ਅੱਗੇ ਦਾ ਅੱਗੇ ਜਿਹੜਾ ਮਾਇੰਡ ਆ ਨਾ, ਉਹ ਡਿਵੈਲਪ ਹੁੰਦਾ ਰਹਿੰਦਾ ਆ।
ਅਤੇ ਆਪਾਂ ਵੀ ਹਰ ਕੋਈ ਜਿਹੜਾ ਕੰਮ ਆ ਉਹ ਬਿਲਕੁਲ ਆਸਾਨੀ ਦੇ ਨਾਲ ਕਰ ਸਕਦੇ ਹਾਂ। ਕੰਮ ਕੋਈ ਵੀ ਛੋਟਾ ਜਾਂ ਵੱਡਾ ਨਹੀਂ ਹੁੰਦਾ ਹੈਗਾ, ਉਸ ਨੂੰ ਕਰਨ ਦੀ ਚਾਹਤ ਹੋਣੀ ਚਾਹੀਦੀ ਆਪਣੇ ਵਿੱਚ। ਅਤੇ ਮੈਂ ਜੀ ਹੈ ਨਾ, ਮੈਨੂੰ ਪਹਿਲਾਂ ਕੱਪੜੇ ਜਦੋਂ ਮੈਂ ਸਟਿਚ ਕਰਦੀ ਹੁੰਦੀ ਸੀ ਨਾ, ਕਿ ਮਾੜੇ ਮੋਟੇ 'ਚ ਮੇਰੇ ਇੰਨੀਆਂ ਗਲਤੀਆਂ ਹੁੰਦੀਆਂ ਹੁੰਦੀਆਂ ਸੀਗੀਆਂ ਨਾ ਕਿ ਬਹੁਤ ਹੀ ਜ਼ਿਆਦਾ ਮੈਨੂੰ ਆਪਣੇ ਆਪ ਨੂੰ ਫੀਲ ਹੁੰਦਾ। ਹੁਣ ਵੀ ਜਦੋਂ ਮੇਰੇ ਕੋਲ ਕੋਈ ਗਲਤੀ ਹੋ ਜਾਂਦੀ ਹੁੰਦੀ ਨਾ, ਮੈਨੂੰ ਆਪਣੇ ਆਪ ਨੂੰ ਫੀਲ ਹੁੰਦਾ ਹੁੰਦਾ ਕਿ ਯਾਰ ਆਹ ਕੰਮ ਸਹੀ ਨਹੀਂ ਹੈਗਾ, ਇਸ ਕੰਮ ਨੂੰ ਸਹੀ ਕੀਤਾ ਜਾਵੇ ਹੈ ਨਾ ਕਿਸੇ ਨਾ ਕਿਸੇ ਤਰੀਕੇ। ਅਤੇ ਮੈਂ ਉਸਨੂੰ ਕਿ ਪੂਰਾ ਹੀ ਆਪਣਾ ਵੀ ਦਿੰਦੀ ਹੁੰਦੀ ਹਾਂ ਕਿ ਮੈਂ ਇਸ ਕੰਮ ਨੂੰ ਸਹੀ ਕਰਾਂ ਹੈ ਨਾ, ਵੀ ਕੋਈ ਕੰਮ ਮੇਰਾ ਜਿਹੜਾ ਹੈਗਾ ਉਹ ਗਲਤ ਨਾ ਹੋਵੇ। ਅਤੇ ਵੈਸੇ ਵੀ ਮੈਨੂੰ ਨਾ ਆਪਣੇ ਆਪ ਜਿਹੜਾ ਕੰਮ ਆ ਨਾ ਉਹ ਕਰਨਾ ਬਹੁਤ ਜ ਸਹੀ ਲੱਗਦਾ ਹੈ। ਮੈਂ ਕਿਸੇ ਕੋਲੋਂ ਨਹੀਂ ਕਰਾਉਂਦੀ ਹੁੰਦੀ। ਹੁਣ ਨਾ ਮੈਂ ਕਿਸੇ 'ਤੇ ਡਿਪੈਂਡ ਨਹੀਂ ਰਹਿੰਦੀ, ਹੁਣ ਮੈਂ ਓਨਲੀ ਆਪਣੇ ਆਪ 'ਤੇ ਡਿਪੈਂਡ ਹੈਗੀ ਹਾਂ। ਮੇਰੇ 'ਚ ਕੋਈ ਗਲਤੀ ਵੀ ਹੁੰਦੀ ਹੈ ਨਾ, ਤਾਂ ਵੀ ਮੈਂ ਉਸਨੂੰ ਆਪ ਹੀ ਸੁਧਾਰਦੀ ਹੁੰਦੀ ਹਾਂ। ਅਤੇ ਕਿਉਂਕਿ ਮੇਰਾ ਨਾ ਮੇਰੀ ਲਾਈਫ 'ਚ ਨਾ ਪਤਾ ਕੀ ਹੈ ਕਿ ਕੋਈ ਵੀ ਕੋਈ ਪਰਸਨ ਆ ਜਾਂ ਕੋਈ ਲੇਡੀਜ਼ ਆ ਹੈ ਨਾ, ਜਾਂ ਕੋਈ ਕੋਈ ਵੀ ਆ ਹੈ ਨਾ, ਕੋਈ ਰਿਸ਼ਤੇਦਾਰ ਆ, ਕੋਈ ਭੈਣ ਭਰਾ ਵਾ, ਕੋਈ ਨਹੀਂ ਸਾਥ ਦਿੰਦਾ ਹੈਗਾ ਹੈ ਨਾ। ਅਤੇ ਇਸ ਕਰਕੇ ਮੈਂ ਆਪਣੀ ਲਾਈਫ ਦਾ ਖੁਦ ਆਪ ਹੀ ਸਾਥ ਦੇਣ ਵਾਲੀ ਹਾਂ ਹੈ ਨਾ। ਅਤੇ ਮੈਨੂੰ ਕਿ ਮੇਰੀ ਲਾਈਫ ਦੇ ਵਿੱਚ ਇੰਨੀਆਂ ਕੁ ਜ਼ਿਆਦਾ ਪ੍ਰੋਬਲਮ ਸੀਗੀਆਂ ਨਾ, ਜਿਨ੍ਹਾਂ ਨੂੰ ਮੈਂ ਆਪਣੇ ਆਪ ਸੋਲਵ ਕੀਤਾ ਹੈਗਾ ਆ। ਅਤੇ ਮੈਂ ਤੁਹਾਡੇ ਨਾਲ ਕਿ ਅੱਗੇ ਦੇ ਅੱਗੇ ਕਾਫੀ ਗੱਲਾਂ ਸ਼ੇਅਰ ਕਰਨੀਆਂ ਚਾਹੁੰਦੀ ਹਾਂ। ਅਤੇ ਬਟ ਮੈਂ ਤੁਹਾਨੂੰ ਪਿਛਲੇ ਵਲੋਗ ਦੇ ਵਿੱਚ ਵੀ ਦੱਸਿਆ ਸੀਗਾ ਕਿ ਮੈਂ ਕਾਫੀ ਕਿ ਅਜੇ ਪੰਦਰਾਂ ਵੀਹ ਦਿਨ ਬਾਅਦ ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸ਼ੁਰੂ ਕਰੂੰਗੀ। ਅਤੇ ਮੇਰੀ ਲਾਈਫ ਦੇ ਵਿੱਚ ਹੈ ਨਾ ਕਿ ਮੈਨੂੰ ਇਹ ਹੁੰਦਾ ਹੈ ਕਿ ਜਿਹੜਾ ਵੀ ਕੋਈ ਕੰਮ ਆ ਮੈਂ ਆਪਣੇ ਆਪ ਕਰਾਂ, ਨਾ ਕਿ ਮੈਂ ਕਿਸੇ 'ਤੇ ਡਿਪੈਂਡ ਹੋਵਾਂ। ਅਤੇ ਹਰ ਕੋਈ ਕੰਮ ਮੈਂ ਆਪ ਹੀ ਖੁਦ ਹੀ ਕਰਦੀ, ਮੈਂ ਕਿਸੇ ਨੂੰ ਕਹਿਣ ਤੋਂ ਇਲਾਵਾ ਮੈਂ ਉਸ ਕੰਮ ਨੂੰ ਆਪ ਕਰਦੀ ਹੁੰਦੀ ਹਾਂ। ਮੈਂ ਕਿਸੇ 'ਤੇ ਵੀ ਉਮੀਦ ਨਹੀਂ ਰੱਖਦੀ ਹੈਗੀ। ਪਹਿਲਾਂ ਮੈਂ ਬਹੁਤ ਜ਼ਿਆਦਾ ਉਮੀਦ ਹਰ ਇੱਕ 'ਤੇ ਰੱਖਦੀ ਹੁੰਦੀ ਸੀਗੀ ਵੀ ਚੱਲ ਯਾਰ ਹੈ ਨਾ, ਲੇਜ਼ੀਪੁਣਾ ਜਿਹਾ ਬਹੁਤ ਵਰਤਦੀ ਹੁੰਦੀ ਸੀਗੀ ਵੀ ਨਹੀਂ, ਆਹ ਕੰਮ ਸ਼ਾਇਦ ਕੋਈ ਕਰ ਦੂਗਾ ਹੈ ਨਾ। ਅਤੇ ਬਟ ਕਿ ਮੈਨੂੰ ਆਪਣੇ ਆਪ 'ਤੇ ਡਿਪੈਂਡ ਬਣਾਉਣ ਵਾਲਾ ਮੇਰਾ ਹਸਬੈਂਡ ਆ, ਉਹਨੇ ਮੈਨੂੰ ਕਦੀ ਵੀ ਕਿਸੇ ਚੀਜ਼ ਤੋਂ ਨਹੀਂ ਰੋਕਿਆ ਹੈਗਾ, ਕਦੀ ਵੀ ਇਹ ਨਹੀਂ ਕਿਹਾ ਵੀ ਤੁਸੀਂ ਆਹ ਕੰਮ ਨਹੀਂ ਕਰਨਾ। ਉਹ ਕਹਿੰਦੇ ਵੀ ਤੂੰ ਕਰ ਸਕਦੀ, ਤੂੰ ਕਰਿਆ ਕਰ ਹੈ ਨਾ। ਅਤੇ ਆਪਾਂ ਕਦੀ ਵੀ ਹੁਣ ਮੈਂ ਲਾਈਫ ਦੇ ਵਿੱਚ ਕਦੇ ਵੀ ਆਪਣਾ ਜਿਹੜਾ ਕੋਈ ਵੀ ਕੰਮ ਆ ਉਹ ਛੱਡਿਆ ਨਹੀਂ ਹੈਗਾ। ਅਤੇ ਅਤੇ ਜਿਹੜਾ ਮੈਨੂੰ ਕੰਮ ਲੱਗਦਾ ਹੁੰਦਾ ਨਾ ਕਿ ਮੈਂ ਆਹ ਕੰਮ ਕਰਨਾ ਆ, ਅਤੇ ਮੈਂ ਉਹਨੂੰ ਕਰ ਲੈਂਦੀ ਹੁੰਦੀ, ਭਾਵੇਂ ਉਹ ਬੰਦੇ ਦਾ ਕੰਮ ਹੋਵੇ, ਭਾਵੇਂ ਉਹ ਬੁੜੀ ਦਾ ਕੰਮ ਹੋਵੇ, ਮੈਂ ਸਾਰੇ ਹੀ ਕੰਮ ਕਰ ਲੈਂਦੀ ਹੁੰਦੀ ਹਾਂ। ਮੈਨੂੰ ਕੋਈ ਝਿਜਕ ਨਹੀਂ ਹੈਗੀ, ਕਿਉਂਕਿ ਯਾਰ ਜੇ ਆਪਾਂ ਨੂੰ ਵਾਹਿਗੁਰੂ ਨੇ ਇਹ ਜ਼ਿੰਦਗੀ ਬਖਸ਼ੀ ਹੈ ਅਤੇ ਇਹ ਜ਼ਿੰਦਗੀ ਬਖਸ਼ਣ ਦਾ ਮੀਨਿੰਗ, ਵਾਹਿਗੁਰੂ ਦਾ ਮੇਨ ਮਕਸਦ ਇਹੀ ਆ ਕਿ ਤੁਸੀਂ ਆਪਣੇ ਆਪ 'ਤੇ ਖੁਦ ਡਿਪੈਂਡ ਹੋ, ਕਿਉਂਕਿ ਵਾਹਿਗੁਰੂ ਨੇ ਆਪਾਂ ਨੂੰ ਇਕੱਲਿਆਂ ਭੇਜਿਆ ਅਤੇ ਆਪਾਂ ਇਕੱਲਿਆਂ ਹੀ ਇੱਥੋਂ ਜਾਣਾ ਹੈਗਾ ਆ। ਅਤੇ ਇਸ ਕਰਕੇ ਆਪਣੀ ਲਾਈਫ ਦਾ ਨਾ ਇੱਕ ਕੀ ਏਮ ਪਲੈਨ ਕਰਿਆ ਕਰੋ ਕਿ ਅਸੀਂ ਆਹ ਵਾਲਾ ਜਿਹੜਾ ਕੰਮ ਹੈ ਨਾ ਆਪਣੇ ਆਪ ਕਰਨਾ ਆ ਅਤੇ ਅਸੀਂ ਆਹ ਵਾਲੀ ਚੀਜ਼ ਜਿਹੜੇ ਹੈਗਾ ਉਹ ਬਣਨਾ ਹੈਗਾ ਆ ਹੈ ਨਾ। ਚਲੋ ਮੇਰੀ ਪਹਿਲਾਂ ਏਜ ਲੰਘ ਗਈ ਹੈ ਨਾ, ਉਸ ਟਾਈਮ 'ਤੇ ਕਿ ਮੇਰੇ ਹਾਲਾਤ ਵੀ ਨਹੀਂ ਸੀਗੇ ਇਹੋ ਜਿਹੇ ਕਿ ਮੈਂ ਆਪਣੇ ਆਪ ਕੁਛ ਕਰ ਪਾਉਂਦੀ, ਹੈ ਨਾ। ਅਤੇ ਇੱਕ ਮੇਰੀ ਬਾਡੀ ਜਿਹੜੀ ਹੈਗੀ ਉਹ ਮੇਰਾ ਸਾਥ ਬਿਲਕੁਲ ਨਹੀਂ ਦਿੰਦੀ ਹੈਗੀ, ਬਿਲਕੁਲ ਮੇਰੀ ਬਾਡੀ ਮੇਰਾ ਸਾਥ ਬਿਲਕੁਲ ਨਹੀਂ ਸੀ ਦਿੰਦੀ। ਅਤੇ ਬਟ ਹੁਣ ਮੈਂ ਆਪਣੀ ਬਾਡੀ ਨੂੰ ਜਿੱਥੋਂ ਤੱਕ ਹੋ ਸਕਦਾ ਨਾ ਉਸ ਦਾ ਸਾਥ ਕਿ ਮੈਂ ਮੇਰੀ ਬਾਡੀ ਵੀ ਹੁਣ ਵੀ ਮੈਂ ਨਾ ਕਦੇ ਹਿੰਮਤ ਨਹੀਂ ਹਾਰਦੀ ਹੁੰਦੀ। ਮੈਂ ਹਮੇਸ਼ਾ ਚਾਹੁੰਦੀ ਹੁੰਦੀ ਹਾਂ ਕਿ ਨਹੀਂ, ਕਿ ਮੈਂ ਕੋਈ ਕੰਮ ਨਹੀਂ ਹੈਗਾ ਕਿ ਜਿਹੜਾ ਮੈਂ ਕਰ ਨਹੀਂ ਸਕਦੀ ਹੈਗੀ। ਕੋਈ ਵੀ ਕੰਮ ਆ, ਕੋਈ ਔਖਾ ਆ, ਕੋਈ ਸੌਖਾ ਆ, ਮੈਂ ਹਰ ਕੋਈ ਕੰਮ ਜਿਹੜਾ ਨਾ ਆਪਣੇ ਆਪ ਮਨ 'ਚ ਸੋਚਦੀ ਹੁੰਦੀ ਵੀ ਨਾ ਮੈਂ ਆਹ ਕਰਨਾ ਅਤੇ ਬਸ ਕਰਨਾ ਹੀ ਕਰਨਾ ਆ, ਹੈ ਨਾ। ਅਤੇ ਮੇਨ ਕੰਮ ਮੇਰਾ ਸ਼ੁਰੂ ਹੁੰਦਾ ਆ ਕਿ ਆਪਣਾ ਸਭ ਦਾ ਹੀ ਮੇਨ ਕੰਮ ਸ਼ੁਰੂ ਹੁੰਦਾ ਆਪਣੇ ਮਾਇੰਡ ਤੋਂ। ਆਪਣਾ ਮਾਇੰਡ ਸੈੱਟ ਹੋਊਗਾ ਨਾ, ਆਪਾਂ ਸਾਰਾ ਕੁਛ ਕਰ ਲੈਂਦੇ ਹੈਗੇ ਆ। ਜੇ ਇਹਦੇ ਵਿੱਚ ਡਿਸਟਰਬਨੈਸ ਨਾ ਹੋਵੇ, ਹੈ ਨਾ, ਕਿਸੇ ਦੀ ਦਖਲਅੰਦਾਜ਼ੀ ਨਾ ਹੋਵੇ, ਹੈ ਨਾ, ਅਤੇ ਆਪਣੀ ਲਾਈਫ 'ਚ ਆਪਾਂ ਨੂੰ ਯਾਰ ਦਖਲਅੰਦਾਜ਼ੀ, ਜੇ ਆਪਾਂ ਆਪਣੀ ਲਾਈਫ 'ਚ ਕਿਸੇ ਦੀ ਦਖਲਅੰਦਾਜ਼ੀ ਨਹੀਂ ਨਾ ਪਸੰਦ ਕਰਦੇ, ਤਾਂ ਆਪਾਂ ਨੂੰ ਦੂਸਰੇ ਦੀ ਲਾਈਫ 'ਚ ਵੀ ਦਖਲਅੰਦਾਜ਼ੀ ਦੇਣਾ ਨਹੀਂ ਚਾਹੀਦਾ ਹੈਗਾ। ਅਤੇ ਵੈਸੇ ਵੀ ਮੇਰੀ ਸ਼ੁਰੂ ਤੋਂ ਆਦਤ ਹੈ ਕਿ ਮੈਂ ਕਦੀ ਵੀ ਕਦੀ ਵੀ, ਹੈ ਨਾ, ਭਾਵੇਂ ਮੈਨੂੰ ਕੋਈ ਵੀ ਕਹੀ ਜਾਵੇ, ਮੈਂ ਕਦੀ ਕਿਸੇ ਦੀ ਲਾਈਫ 'ਚ ਨਾ ਦਖਲਅੰਦਾਜ਼ੀ ਨਹੀਂ ਕੀਤੀ ਹੈਗੀ, ਭਾਵੇਂ ਜਿੰਨਾ ਮਰਜ਼ੀ ਮੈਨੂੰ ਕੋਈ ਕਹੀ ਜਾਵੇ, ਹੈ ਨਾ। ਅਤੇ ਲਓ ਜੀ, ਆਪਾਂ ਇੱਥੇ ਜਿਹੜੇ ਪੌਂਚੇ ਸੀਗੇ ਉਹ ਕਰ ਲਏ ਸੀਗੇ ਕੰਪਲੀਟ, ਅਤੇ ਬਸ ਆਪਣਾ ਜਿਹੜਾ ਲਾਸਟ ਸੀਗਾ, ਹੈ ਨਾ, ਅਤੇ ਪੌਂਚਾ ਥੋੜ੍ਹਾ ਜਿਹਾ ਰਹਿ ਗਿਆ ਸੀਗਾ। ਅਤੇ ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਅਤੇ ਦੇਖੋ ਜੀ, ਆਪਣੇ ਪੂਰੀ ਸਾਫ ਸਫਾਈ ਦੇ ਨਾਲ ਜਿਹੜੀ ਹੈਗੇ ਨੇ ਪੌਂਚੇ ਮੋਹਰੀ ਉਹ ਹੋ ਗਈ ਹੈ ਜੀ ਕੰਪਲੀਟ। ਅਤੇ ਆਪਾਂ ਜਿੱਥੇ ਤੱਕ ਵੀ ਹੋ ਸਕਦਾ ਆ ਉਸ ਕੰਮ ਨੂੰ ਸਹੀ ਕਰਨ ਦੀ ਜਿਹੜੀ ਹੈਗੀ ਆ ਉਹ ਕੋਸ਼ਿਸ਼ ਕਰੀਦੀ ਹੈਗੀ ਆ। ਮੈਂ ਕਦੇ ਵੀ ਕਿਸੇ ਕੰਮ ਤੋਂ ਹਾਰਦੀ ਨਹੀਂ ਹੈਗੀ, ਨਾ ਮੈਂ ਹਾਰਨ ਵਾਲੀ ਹਾਂ। ਮੈਂ ਹਰ ਕੋਈ ਕੰਮ ਜਿਹੜਾ ਮੈਂ ਇੱਕ ਵਾਰੀ ਸੋਚ ਲਿਆ, ਬਸ ਉਹ ਮੈਂ ਕਰਕੇ ਹੀ ਰਹਿੰਦੀ ਹੁੰਦੀ ਹਾਂ। ਭਾਵੇਂ ਮੈਨੂੰ ਕੋਈ ਬੁਰਾ ਕਹੀ ਜਾਵੇ, ਭਾਵੇਂ ਮੈਨੂੰ ਕੋਈ ਚੰਗਾ ਕਹੀ ਜਾਵੇ, ਭਾਵੇਂ ਮੇਰੇ ਨਾਲ ਕੋਈ ਲੜੀ ਜਾਵੇ, ਭਾਵੇਂ ਮੈਨੂੰ ਕੋਈ ਝਗੜੀ ਜਾਵੇ, ਪਰ ਮੈਂ ਜਿਹੜਾ ਕੰਮ ਆ ਨਾ ਮੈਂ ਕਰਕੇ ਹੀ ਰਹਿੰਦੀ ਹੁੰਦੀ। ਮੈਂ ਕਿਸੇ ਦੀ ਸੁਣਦੀ ਨਹੀਂ ਹੁੰਦੀ। ਅੱਗੋਂ ਚਾਰ ਗੱਲਾਂ ਸੁਣਾਉਂਦੀ ਜ਼ਰੂਰ ਹੁੰਦੀ ਹਾਂ, ਬਟ ਮੈਂ ਕਿਸੇ ਦੀ ਸੁਣਦੀ ਨਹੀਂ ਹੈਗੀ, ਕਿਉਂਕਿ ਯਾਰ ਜੇ ਆਪਾਂ ਪਹਿਲਾਂ ਕਿਸੇ ਨੂੰ ਸੁਣਾਉਂਦੇ ਨਹੀਂ, ਫਿਰ ਆਪਣਾ ਬਾਅਦ ਵਿੱਚ ਸੁਣਨਾ ਨਹੀਂ ਬਣਦਾ ਹੈਗਾ, ਹੈ ਨਾ। ਅਤੇ ਲਓ ਜੀ, ਆਪਾਂ ਇੱਥੇ ਨਾ ਸਾਰੀ ਵੀ ਆਪਣੀ ਜਿਹੜੀ ਹੈਗੀ ਸੀਗੀ ਸਲਵਾਰ ਉਹ ਕਰ ਲਈ ਸੀਗੀ ਕੰਪਲੀਟ। ਅਤੇ ਬਸ ਹੁਣ ਜੇ ਆਪਾਂ ਇਸ ਦੇ ਮੋਹਰੀ ਦੀਆਂ ਨਿਸ਼ਾਨੀਆਂ ਲਗਾ ਕੇ ਅਤੇ ਇਸ ਨੂੰ ਬਿਲਕੁਲ ਸੂਟ ਜਿਹੜਾ ਹੈਗਾ ਆਪਣਾ ਰੈਡੀ ਆ। ਅਤੇ ਬਸ ਹੁਣ ਆਪਣੇ ਕਸਟਮਰ ਆਉਣਗੇ ਅਤੇ ਆਪਾਂ ਉਸ ਨੂੰ ਦੇ ਦੇਵਾਂਗੇ ਜੀ ਉਸ ਦਾ ਸੂਟ। ਆਪਣਾ ਜਿਹੜਾ ਕਮੀਜ਼ ਸੀਗਾ ਉਹ ਵੀ ਆਪਾਂ ਕਰ ਲਿਆ ਜੀ ਰੈਡੀ। ਅਤੇ ਮੈਂ ਪਹਿਲਾਂ ਹੈ ਨਾ ਪਹਿਲਾਂ ਮੈਂ ਪੌਂਚੇ ਬਣਾਉਣ ਲੱਗ ਪਈ, ਪੌਂਚੇ ਮੈਂ ਜਲਦੀ ਜਲਦੀ ਬਣਾ ਕੇ ਅਤੇ ਇਹ ਮੈਂ ਪੌਂਚਿਆਂ ਦੀ ਵੀਡੀਓ ਤੁਹਾਡੇ ਨਾਲ ਬਸ ਸ਼ੇਅਰ ਕੀਤੀ ਆ ਓਨਲੀ ਸਲਵਾਰ ਦੀ, ਅਤੇ ਕਮੀਜ਼ ਮੈਂ ਪਹਿਲਾਂ ਬਣਾ ਲਿਆ ਸੀਗਾ। ਅਤੇ ਵੈਸੇ ਵੀ ਤੁਸੀਂ ਮੇਰੀ ਇੱਕ ਸ਼ੋਰਟ ਵੀਡੀਓ ਦੇ ਵਿੱਚ ਦੇਖਿਆ ਹੋਣਾ ਹੈ ਕਿ ਮੈਂ ਜਿਹੜਾ ਸੂਟ ਆਪਣੇ ਆਪ ਹੀ ਸਟਿਚ ਕਰਦੀ ਹੁੰਦੀ ਹਾਂ। ਪਹਿਲਾਂ ਮੈਨੂੰ ਹੁੰਦਾ ਸੀਗਾ ਮੈਂ ਕਿਸੇ ਕੋਲੋਂ ਸੂਟ ਆਪਣੇ ਸਟਿਚ ਕਰਾਉਂਦੀ ਹੁੰਦੀ ਸੀਗੀ। ਪਹਿਲਾਂ ਮੈਂ ਸ਼ੁਰੂ ਤੋਂ ਹੀ ਆਪਣੀ ਮੰਮਾ ਕੋਲੋਂ ਸਟਿਚ ਕੀਤੇ ਪਾਏ ਆ ਅਤੇ ਬਾਅਦ ਵਿੱਚ ਮੈਂ ਥੋੜ੍ਹੇ ਕੁ ਵਾਰ ਟੇਲਰ ਕੋਲੋਂ ਕਰਾਇਆ। Bye bye, tata.